ਇੱਕ ਜਿਹੜਾ ਵਿਵਾਦ ਸ਼ੁਰੂ ਹੋਇਆ ਸੀ, ਇਹਦੇ ਵਿੱਚ ਗੁਰੂ ਰੰਧਾਵਾ ਨੂੰ ਟਾਰਗੇਟ ਇਸ ਕਰਕੇ ਵੀ ਜ਼ਿਆਦਾ ਕੀਤਾ ਗਿਆ ਕਿ ਉਹ ਬੱਬੂ ਮਾਨ ਨਾਲ ਫਿਲਮ ਕਰ ਚੁੱਕਾ ਸੀ। ਗੱਲ ਸ਼ੁਰੂ ਇੱਦਾਂ ਹੁੰਦੀ ਆ ਕਿ ਸਿੱਧੂ ਮੂਸੇਵਾਲੇ ਦਾ ਪਿਤਾ ਆ ਕੇ ਬਾਪੂ ਕਹਿੰਦਾ ਇੱਕ ਇੰਟਰਵਿਊ 'ਚ ਭੇਜੇ ਕਿਸੇ ਜਗ੍ਹਾ ਦਮ ਤਾਂ ਗਾਣਾ ਰਿਲੀਜ਼ ਕਰਕੇ ਦੇਖ ਲਵੇ ਨਾਲ ਸਿੱਧੂ ਦੇ ਬਰਾਬਰ ਕਿੰਨਾ ਕੁ ਚੱਲਦਾ। ਅਤੇ ਗੁਰੂ ਰੰਧਾਵਾ ਨੇ ਆਪਣਾ ਗੀਤ ਪਾਤਾ ਵੀ ਪੋਸਟ ਪਾ ਕੇ ਥੱਲੇ ਲਿਖ ਦਿੱਤਾ, ਆ ਜਾਓ ਮਿਲਦੇ ਹਾਂ ਸਤਾਈ ਨੂੰ, ਕਿਉਂਕਿ ਸਤਾਈ ਨੂੰ ਹੀ ਰਿਲੀਜ਼ ਹੋਣਾ ਸੀਗਾ ਗਾਣਾ ਸਿੱਧੂ ਦਾ। ਅਤੇ ਲੋਕਾਂ ਨੇ ਗੱਲ ਇਹ ਲਾ ਲਈ ਵੀ ਇਹ ਮੁਕਾਬਲਾ ਕਰਨ ਆਇਆ ਹੁਣ ਸਿੱਧੂ ਦਾ, ਇਹ ਕਹਿੰਦਾ ਵੀ ਮੈਂ ਗਾਣਾ ਰਿਲੀਜ਼ ਬਰਾਬਰ ਕਰੂੰਗਾ, ਦੇਖ ਲੈਂਦੇ ਹਾਂ ਨਾ, ਵੀ ਇਹਨੇ ਚੈਲੰਜ ਐਕਸੈਪਟ ਕਰ ਲਿਆ ਸਿੱਧੂ ਦੇ ਬਾਪੂ ਦਾ, ਹੈ ਨਾ। ਜ਼ਿਆਦਾਤਰ ਲੋਕਾਂ ਨੇ ਜਿਹੜੇ ਸਿੱਧੂ ਦੇ ਫੈਨ ਸੀ ਉਹਨੇ ਇਹ ਸੋਚਿਆ ਵੀ ਇਹ ਜਾਣ ਕੇ, ਕਿਉਂਕਿ ਜਿਹੜਾ ਨਾ ਗੁਰੂ ਰੰਧਾਵਾ ਉਹਦਾ ਬੇਸ ਹੈ ਨਹੀਂ ਗਾ ਇੰਨਾ ਪੰਜਾਬ ਦੇ ਵਿੱਚ, ਉਹਨੂੰ ਬਾਹਰ ਬਹੁਤ ਸੁਣਿਆ ਜਾਂਦਾ ਇੰਡੀਆ ਲੈਵਲ 'ਤੇ, ਪਰ ਦਿੱਲੀ ਦੁੱਲੀ ਬੰਬੇ ਵੱਡੇ ਵੱਡੇ ਸ਼ਹਿਰਾਂ 'ਚ, ਪਰ ਜੇ ਤੁਸੀਂ ਕਹੋ ਨਾ ਪੰਜਾਬ 'ਚ ਨਹੀਂ। ਅਤੇ ਉਹਨੇ ਵੀ ਥੋੜ੍ਹੀ ਜਿਹੀ ਚਾਲੇ ਖੇਡੀ, ਉਹਨੇ ਆਪਣਾ ਬੇਸ ਇਹਦੇ ਕਰਕੇ ਬਣਾ ਲਿਆ ਪੰਜਾਬ ਦੇ ਵਿੱਚ। ਇਸ ਵਾਰ ਜਿੰਨਾ ਗੁਰੂ ਦਾ ਗਾਣਾ ਪੰਜਾਬ 'ਚ ਚੱਲਿਆ ਹੈ ਨਾ, ਪਹਿਲਾ ਗਾਣਾ ਆ ਜਿਹੜਾ ਪੰਜਾਬ 'ਚ ਗੁਰੂ ਦਾ ਚੱਲਿਆ ਹੈਗਾ। ਅਤੇ ਕੁਛ ਬੱਬੂ ਮਾਨ ਕਰਕੇ ਇਸ ਕਰਕੇ ਕਿਹਾ ਵੀ ਇਹ ਬੱਬੂ ਮਾਨ ਨਾਲ ਰਹਿੰਦਾ, ਇਹਨੇ ਪਤਾ ਨਹੀਂ ਤਾਂ ਮੁਕਾਬਲਾ ਕੀਤਾ ਸਿੱਧੂ ਦੇ ਗਾਣੇ ਦਾ। ਸ਼ਾਇਦ ਬੱਬੂ ਮਾਨ ਨੇ ਤਾਂ ਇਹ 'ਚੋਂ ਕੀ ਲੈਣਾ ਹੈ, ਕਿਉਂਕਿ ਇਹ ਹੈਗਾ ਗੁਰੂ ਰੰਧਾਵਾ ਅਤੇ ਸਿੱਧੂ ਮੂਸੇਵਾਲੇ ਦੇ ਵਿੱਚ ਆਪਸੀ ਸੀਗਾ, ਹੈ ਨਾ। ਅਤੇ ਬਾਅਦ 'ਚ ਇਹ ਵੀ ਕਹਿ ਦਿੱਤਾ ਵੀ ਮੇਰਾ ਮੁਕਾਬਲਾ ਵੀ ਕੋਈ ਨਹੀਂ। ਤੁਹਾਨੂੰ ਪਤਾ ਹੀ ਹੈ ਇਹ ਜਿਹੜੇ ਕਲਾਕਾਰ ਹੁੰਦੇ ਆ ਨਾ, ਉਹ ਚਲਾਕ ਹੁੰਦੇ, ਗੇਮ ਨਹੀਂ ਖੇਡਣੀ ਹੁੰਦੀ ਆ। ਸੋ ਗੇਮ ਵਧੀਆ ਖੇਡ ਗਿਆ ਗੁਰੂ ਰੰਧਾਵਾ ਅਤੇ ਆਪਣਾ ਉਹਨੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਬੇਸ ਬਣਾਉਣਾ ਸੀਗਾ, ਉਹ ਸਿੱਧੂ ਦੇ ਗਾਣੇ ਨਾਲ ਗਾਣਾ ਸਿੱਟ ਕੇ ਉਹਦਾ ਬਣ ਗਿਆ। ਇਹ ਗੱਲ ਤਾਂ ਬਿਲਕੁਲ ਸੱਚੀ ਆ, ਮੈਂ ਇਹ ਤੋਂ ਮੁਨਕਰ ਨਹੀਂ, ਪਰ ਇਹਦੇ 'ਚ ਬੱਬੂ ਮਾਨ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸੋ ਕੀ ਕਹੋਗੇ ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ।